ਪਾਰਟੀ ਨੇ ਕੋਈ ਮਤਲਬ ਨਹੀਂ ਕਿਸੇ ਦਾ, ਇਹ ਸਿਰਫ ਕਹਿਣ ਦੀਆਂ ਗੱਲਾਂ ਵਾ ਜੀ।
ਬਸ।
ਧਾਰੀਵਾਲ ਆ ਗਏ ਜੀ, ਫਲਾਨਾ ਆ ਗਿਆ, ਵੋਟਾਂ ਨਾਲ ਮਤਲਬ। ਧਾਰੀਵਾਲ ਨੂੰ ਕਹੇ ਇੱਥੇ ਆਣ ਕੇ ਰਹਿ ਚਾਰ ਦਿਨ, ਪਤਾ ਲੱਗ ਜੇ ਕਿੱਦਾਂ ਰਹੀਦਾ ਵਾ, ਕਿੱਦਾਂ ਦੁਨੀਆ ਪਬਲਿਕ ਰਹਿਣ ਡਈ, ਕਿੱਦਾਂ ਲੋਕਾਂ ਦੇ ਬੱਚੇ ਲੰਘਣ ਡੇ ਸਕੂਲੋਂ, ਕਿੱਦਾਂ ਜਾਣ ਡੇ ਆ।
ਨਾ ਪਤਾ ਲੱਗ ਜੇ ਕਿੱਦਾਂ ਖੋਹ ਹੁੰਦੀ, ਲੁੱਟ ਕੁੜੀ ਰਾਤ ਨੂੰ ਨੌ ਵਜੇ ਤੋਂ ਬਾਅਦ ਚ।
ਅੱਜ ਜਿਹੜਾ ਹਾਦਸਾ ਆਇਆ, ਕੀ ਕਾਰਨ ਕੀ ਲੱਗਦਾ ਤੁਹਾਨੂੰ ਉਹਦਾ?
ਇਹ ਹੁਣ ਕਹਿ ਨਹੀਂ ਸਕਦੇ ਕੋਈ ਜੀ ਕੀ ਗੱਲ ਆ, ਕੋਈ ਕਿੱਦਾਂ ਵਾ ਕਿੱਦਾਂ, ਜਿੰਨਾ ਤੱਕ ਮਾਰੇ ਲੋਥ ਬਾਹਰ ਨਹੀਂ ਆਉਂਦੀ ਕੀ ਪਤਾ ਲੱਗੂਗਾ ਵੀ ਕੀ ਆ ਇਹ। ਕੋਈ ਬੰਦਾ ਵਾ ਜਾਂ ਜਨਾਨੀ ਆ, ਕੋਈ ਦੱਸੋ। ਇੱਥੇ ਕੋਈ ਮੁਲਾਜ਼ਮ ਆ, ਦਸ ਮਿੰਟ ਹੋ ਗਏ ਚੱਲ ਗਏ ਆ, ਕੋਈ ਲੀਡਰ ਆਇਆ, ਕੋਈ ਕੋਈ ਕਾਉਂਸਲਰ ਆਇਆ? ਜੋ ਸਿਰਫ ਹੁੰਦੇ ਇਲੈਕਸ਼ਨ 'ਚ ਤੇ ਇੱਥੇ ਦਸ ਜਣੇ ਨਾ ਖਲੋਤੇ ਹੁੰਦੇ ਆਣ ਕੇ ਤੇ ਫਿਰ ਕਹਿੰਦੇ ਹੋ। ਇਹ ਕਹਿਣ ਦੀਆਂ ਗੱਲਾਂ ਵੀਰ ਜੀ, ਕੋਈ ਭਲਾ ਨਹੀਂ ਕੋਈ ਕਰਦਾ, ਕੋਈ ਆਪਣੇ ਘਰ ਘਰ ਭਰਨ ਡਏ ਜਿੰਨੇ ਵੀ ਲੀਡਰ ਆ।
ਇਹਦਾ ਮਤਲਬ ਮਾੜੇ ਬੰਦੇ ਦੀ ਕੋਈ ਸੁਣਵਾਈ ਨਹੀਂ।
ਕੋਈ ਸੁਣਵਾਈ ਨਹੀਂ ਹੈ। ਕੋਈ ਵੀ ਕਹਦੇ ਆਣ ਕੇ ਇੱਥੇ ਵੀ ਇਹ ਸਵੇਰ ਦੀ ਲੋਥ ਪਈ ਆ, ਕੋਈ ਕਾਉਂਸਲਰ ਆ ਗਿਆ ਮਹੱਲੇ ਦਾ ਜਾਂ ਕੋਈ ਵਾਰਡ ਦਾ ਆ ਗਿਆ, ਕੋਈ ਕਦੇ ਕੋਈ ਕਹਦੇ ਲਿਆਓ ਉਹਨੂੰ ਕੋਈ ਕੀ ਹੈ, ਲੋਥ ਬਾਹਰ ਨਹੀਂ ਆਉਂਦੀ ਆ, ਕਾਉਂਸਲਰ ਮੂੰਹ ਤੋਂ ਬਾਹਰ ਆਵੇ, ਬਾਹਰ ਕੱਢ ਕੇ ਵੇਖੋ ਕੀ ਆ।
ਚੁੱਕ ਕੇ ਸਾੜ ਦਈਏ।
ਉਹ ਤੇ ਗਰੀਬੀ ਦਾ ਮਤਲਬ ਆ।
ਉਹ ਭਰਾ ਲੜੋ ਨਾ।
ਭਾਈ, ਕੀ ਨਾਂ ਜੀ ਆਪਣਾ?
ਅਸੀਂ ਅੱਜ ਤੋਂ ਛੋਟੀ ਉਮਰਾਂ ਦੇ, ਦੀਪਕ ਕੁਮਾਰ ਮੇਰਾ ਨਾਂ ਆ ਭਾਜੀ।
ਨਾ। ਹਾਂਜੀ ਜੀ।
ਅਸੀਂ ਛੋਟੇ ਛੋਟੇ ਹੁੰਦੇ ਆ ਉਦੋਂ ਅਸੀਂ ਸੁਣਦੇ ਹੁੰਦੇ ਆ ਵੀ ਜਦੋਂ ਆ ਮਾੜੇ ਕਰਮ, ਮਾੜੀਆਂ ਵਾਰਦਾਤਾਂ ਇੱਥੇ ਹੁੰਦੀਆਂ ਰਹੀਆਂ। ਹੁਣ ਅਸੀਂ ਵਿਆਹੇ ਵਰੇ ਗਏ, ਬਾਲ ਬੱਚੇ ਵਾਲੇ ਹੋ ਗਏ ਆ ਤੇ ਬਹੁਤ ਚਿਰ ਬਾਅਦ ਅਸੀਂ ਆ ਮੰਦਭਾਗੀ ਘਟਨਾ ਦੇਖੀ ਆ ਇੱਥੇ। ਚਲੋ ਚਾਹੀਦਾ ਨਹੀਂ, ਚਲੋ ਗੌਰਮੈਂਟ ਨੂੰ ਦੇਖਣਾ ਚਾਹੀਦਾ ਵੀ ਇੱਥੇ ਚੌਵੀ ਘੰਟੇ ਅਮਲੀ ਦੇਖਦੇ ਪਏ ਆ ਅਸੀਂ, ਸਵੇਰ ਤੋਂ ਲੈ ਕੇ ਰਾਤ ਤੱਕ, ਜਿਹੜੇ ਮਰਜ਼ੀ ਟਾਈਮ ਆ ਕੇ ਦੇਖੋ। ਪਰ ਮੈਂ ਗੌਰਮੈਂਟ ਨੂੰ ਇਹ ਮੰਗ ਕਰਦਾ ਵੀ ਨਾਲੇ ਦਾ ਸੁਧਾਰ ਕੀਤਾ ਜਾਵੇ। ਦੂਜੀ ਗੱਲ ਆ ਵੀ ਸਾਨੂੰ ਇੱਥੇ ਨਾਈਟ ਸਿਕਿਉਰਿਟੀ ਚਾਹੀਦੀ ਹੈ। ਜਦੋਂ ਕੁੰਵਰ ਵਿਜੇ ਪ੍ਰਤਾਪ ਐਸਪੀ ਸੀ ਇੱਥੇ ਸਾਡੇ ਅੰਮ੍ਰਿਤਸਰ ਦੇ ਵਿੱਚ, ਰੇਲਵੇ ਦੇ ਕੋਲ ਦਰਖਤ ਦੇ ਉੱਤੇ ਲਾਸ਼ ਟੰਗੀ ਸੀਗੀ ਤੇ ਉਹ ਕੁੰਵਰ ਵਿਜੇ ਪ੍ਰਤਾਪ ਐਮਐਲਏ ਨੇ ਦਸ ਵਜੇ ਤੋਂ ਬਾਅਦ ਪੀਸੀਆਰ ਇੱਥੇ ਛੱਡੇ ਸੀ, ਰਾਤ ਸਿਕਿਉਰਿਟੀ ਛੱਡੀ ਦੀ ਸੀ। ਉਹ ਅੱਜ ਮਤਲਬ ਰਿਟਾਇਰਮੈਂਟ ਹੋ ਗਏ ਨੇ, ਚਾਹੇ ਉਹਨਾਂ ਦੀ ਡਿਊਟੀ ਖਤਮ ਹੋ ਗਈ ਆ। ਉਹਨਾਂ ਤੋਂ ਬਾਅਦ ਬਹੁਤ ਚਿਰ ਬਾਅਦ ਸਾਨੂੰ ਆ ਪਹਿਲੀ ਵਾਰੀ ਆ ਕੰਮ ਫਿਰ ਦੁਬਾਰਾ ਇੱਥੇ ਮਿਲਿਆ ਚਿਰ ਬਾਅਦ। ਤੇ ਅਸੀਂ ਕਹਿੰਦੇ ਆ ਵੀ ਨੱਥ ਪਾਈ ਜਾਵੇ ਕੰਮਾਂ ਨੂੰ, ਜਿਹੜੇ ਮਾੜੇ ਕਰਮ ਹੁੰਦੇ ਪਏ ਨੇ ਦੁਨੀਆ ਸੰਸਾਰ ਤੇ। ਇਹ ਥੋੜ੍ਹਾ ਵੀ ਪੈਰ ਥੱਲੇ ਕੀੜੀ ਆ ਕੇ ਮਰ ਗਈ ਤੇ ਕੋਈ ਵਾਲੀ ਵਾਰਸ ਨਹੀਂ, ਕੋਈ ਪੁੱਛਣਾ।
ਪੁਲਿਸ ਵੱਲੋਂ ਜਗ੍ਹਾ ਜਗ੍ਹਾ ਤੇ ਨਾ ਪੁਲਿਸ ਵੱਲੋਂ ਵੀ ਜਗ੍ਹਾ ਜਗ੍ਹਾ ਤੇ ਉੱਤੇ ਨਾਕੇ ਲਾਏ ਜਾਂਦੇ, ਲੋਕਾਂ ਦੀ ਸੁਰੱਖਿਆ ਦੀ ਗੱਲ ਕੀਤੀ
ਭਾਜੀ ਇਨਸਾਨ ਹੈ, ਇਨਸਾਨ ਹੈ
ਆਹ ਨਾਕੇ ਲਾਉਂਦੇ ਆ ਉੱਥੇ, ਚਲਾਨ
ਜਾਂਦੀ ਹੈ।
ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਨਾਈਟ ਭਾਜੀ।
ਕੱਟਣ ਦਾ ਹੀ ਚਲਾਨ ਕੱਟਣ ਲਈ ਤਿਆਰ ਆ।
ਚਲੋ ਕਿਰਤ ਕਰਨ ਵਾਸਤੇ ਬੰਦਾ ਸਵੇਰੇ ਗਿਆ, ਰਾਤੀ ਕੰਮ ਤੋਂ ਆਉਂਦਾ ਪਿਆ, ਘਰ ਨਾ ਪਹੁੰਚੇ, ਮਿਹਨਤ ਕਰਨ ਗਿਆ ਆ ਤੇ ਕੀ ਗੱਲ ਅਸੀਂ ਹੋਈਏ ਭਾਜੀ, ਅਸੀਂ ਆਪਣੇ ਪਰਿਵਾਰ ਦੇ ਵਿੱਚ ਨਾ ਜਾਈਏ ਸ਼ਾਮਾਂ ਨੂੰ ਤੇ ਸਾਡੇ ਪਰਿਵਾਰ ਤੇ ਕੀ ਬੀਤੇਗੀ।
ਮਾਂ ਪਿਓ ਤੇ ਹਾਂ, ਸਖਤਾਈ ਕਰਨੀ ਚਾਹੀਦੀ ਸਾਡੇ ਮਹੱਲੇ,
ਸਿਕਿਉਰਿਟੀ ਚਾਹੀਦੀ ਨਾਈਟ ਭਾਈ ਸਾਨੂੰ, ਨਾਈਟ ਸਿਕਿਉਰਿਟੀ ਚਾਹੀਦੀ ਹੈ ਸਾਨੂੰ ਉੱਥੇ, ਨਾਕਾਬੰਦੀ।
ਨਹੀਂ, ਪੁਲਿਸ
ਸਾਡੇ ਏਰੀਏ 'ਚ।
ਪੁਲਿ
ਵਾਲੀਆਂ ਗੱਡੀਆਂ ਤੇ ਪੂਰੇ ਸ਼ਹਿਰ 'ਚ ਘੁੰਮ ਰਹੀਆਂ ਹੁੰਦੀਆਂ ਜੀ।
ਭਾਜੀ ਘੁੰਮਦੀਆਂ ਸ਼ਹਿਰ ਸਿਟੀ ਦੇ ਵਿੱਚ ਰਹਿੰਦੀਆਂ, ਇਹਦਾ ਨੈਗੇਟਿਵ ਇਲਾਕਾ ਥੋੜ੍ਹਾ ਬਾਹਰਲਾ ਇਲਾਕਾ, ਇੱਥੇ ਨਹੀਂ ਨਾ ਹੈਗੀ। ਮੈਨੂੰ ਪ੍ਰੂਫ ਦਿਓ ਪਤਾ ਇੱਥੇ ਸਿਕਿਉਰਿਟੀ ਹੈਗੀ ਨਹੀਂ ਹੈਗੀ। ਜੇ ਸਿਕਿਉਰਿਟੀ ਹੁੰਦੀ ਤੇ ਆਹ ਕੰਮ ਹੋਣਾ ਨਹੀਂ ਸੀ।
ਕਿਉਂ ਨਹੀਂ ਆਉਂਦੀ? ਨਹੀਂ, ਕੀ ਲੱਗਦਾ ਕਾਰਨ ਕਿ ਕਿਉਂ ਨਹੀਂ ਆਉਂਦੀਆਂ ਫਿਰ ਇੱਧਰ ਗੱਡੀਆਂ ਪੁਲਿਸ ਦੀਆਂ?
ਬਿਲਕੁਲ ਸਰਕਾਰਾਂ ਦੇ ਕੰਮ ਆ ਸਾਰਾ, ਸਰਕਾਰਾਂ ਦੇ।
ਇਹ ਭਾਜੀ ਹੁਣ ਨਹੀਂ ਪਤਾ ਸਾਨੂੰ ਵੀ ਕਿਉਂ ਨਹੀਂ ਆਉਂਦੀਆਂ, ਇਹ ਤਾਂ ਲੀਡਰ ਜਾਣ ਹੁਣ।
ਤੇ ਪਬਲਿਕ ਸਰਕਾਰਾਂ ਜਾਣਨ, ਸਾਨੂੰ ਨਹੀਂ ਇਹਦੇ ਬਾਰੇ ਪਤਾ, ਪਰ ਅਸੀਂ ਜਿਹੜੀ ਤੁਹਾਨੂੰ ਗੱਲ ਕਹੀ ਆ ਵੀ ਸਾਨੂੰ ਸਿਕਿਉਰਿਟੀ ਚਾਹੀਦੀ ਹੈ ਇੱਥੇ ਬਸ। ਹਾਂ,
ਹਾਂਜੀ ਬਾਈ, ਕੀ ਨਾਂ ਜੀ ਆਪਣਾ?
ਸਰ ਜੀ, ਮੇਰਾ ਨਾਮ ਰਕੇਸ਼ ਕੁਮਾਰ ਰਿੰਕੂ ਆ, ਮੈਂ ਇੱਥੇ ਸਰ ਮੁਸਤਾਬਾਦ ਦਾ ਰਹਿਣ ਵਾਲਾ ਜੀ।
ਕਿੱਥੋਂ ਦੇ ਰਹਿਣ ਵਾਲੇ ਜੀ? ਹਾਂਜੀ, ਤੇ ਕੀ ਹੋਇਆ ਕੀ ਅੱਜ ਇੱਥੇ ਜਿਹੜਾ?
ਸਰ ਜੀ, ਇੱਥੇ ਤੇ ਲਾਸ਼ ਮਿਲੀ ਆ ਤੇ ਇੱਥੇ ਹੈ ਕਿ ਜਿਹੜਾ ਗੰਦਾ ਨਾਲਾ ਇਹਨਾਂ ਦਾ ਪਹਿਲੇ ਨੰਬਰ ਤੇ ਜਿਹੜਾ ਸੀਵਰ ਲਾਈਨ ਪਾਈ, ਉਹ ਚਾਲੂ ਕਰਨੀ ਚਾਹੀਦੀ। ਉਹ ਕਿਸ ਵਾਸਤੇ ਪਾਈ ਇਹਨਾਂ ਨੇ? ਦਿਖਾਉਣ ਵਾਸਤੇ ਪਾਈ ਆ, ਠੀਕ ਹੈ। ਉਹਨੂੰ ਬੰਦ ਕਰਨਗੇ ਤਾਂ ਫੇਰ ਹੀ ਇੱਥੇ ਹੱਲ ਹੋਏਗਾ। ਇਹ ਕਿੰਨਾ ਗੰਦ ਪਿਆ ਇੱਥੇ ਦੇਖੋ, ਕੂੜਾ ਕੱਟਾ ਸਭ ਕੁਝ ਸੁੱਟਿਆ।
ਨਾਲਾ ਬੰਦ ਕਰਾ ਦਿਓ। ਜਿੱਦਾਂ ਅਠਾਸੀ
ਇੰਨੀਆਂ ਇੱਥੇ ਵਾਰਦਾਤਾਂ ਹੁੰਦੀਆਂ ਜਿੰਨਾ ਕੋਈ ਹਿਸਾਬ ਨਹੀਂ, ਲੁੱਟਾਂ ਖੋਹਾਂ ਸਭ ਕੁਝ ਹੋ ਰਿਹਾ।
ਚੌਵੀ ਘੰਟੇ ਅਮਲੀ ਰਾਤ ਵੇਖ ਲਓ ਆ ਕੇ,
ਨਸ਼ੇੜੀ ਚੌਵੀ ਘੰਟੇ ਆ ਕੇ ਵੇਲੇ ਉੱਥੇ ਨਸ਼ੇੜੀ ਬੈਠੇ ਹੁੰਦੇ ਆ, ਠੀਕ ਹੈ।
ਮੇਲਾ ਲੱਗਾ ਹੁੰਦਾ।
ਇੱਕ ਨਹੀਂ ਹੁੰਦਾ, ਦੋ ਨਹੀਂ ਹੁੰਦਾ, ਦਸ ਦਸ ਹੁੰਦੇ। ਜੇ ਕੋਈ ਕਹਿ ਵੀ ਦੇਵੇ ਤੇ ਅੱਗੇ ਕਹਿੰਦੇ ਤੁਸੀਂ ਕੌਣ ਹੁੰਦੇ ਕਹਿਣ ਵਾਲੇ? ਤੇ ਸਰ ਅਸੀਂ ਕਹਿੰਦੇ ਨਹੀਂ, ਇਸ ਕਰਕੇ ਚੁੱਪ ਕਰਕੇ ਸਿੱਧੇ ਚੱਲਦੇ।
ਨਹੀਂ, ਪੁਲਿਸ ਦੀ ਪੀਸੀਆਰ ਦੀ ਗੱਡੀ ਘੁੰਮਦੀ ਰਹਿੰਦੀ ਇੱਧਰ, ਕੋਈ ਗੱਡੀਆਂ ਨਹੀਂ ਘੁੰਮਦੀਆਂ?
ਮੁਲਾਜ਼ਮ ਪੀਸੀਆਰ ਚਾਹੀਦੇ ਇੱਥੇ ਦਸ ਵਜੇ ਤੋਂ ਬਾਅਦ।
ਸਾਰੇ ਇੱਧਰ ਗੱਡੀਆਂ ਤੇ ਕਦੀ ਵੇਖਿਆ ਨਹੀਂ, ਸਿਰਫ ਆਹ ਗੰਦਾ ਨਾਲਾ ਜਿਹੜਾ ਇਹ ਬੰਦ ਕਰਾ ਕੇ ਸੀਵਰ ਲਾਈਨ ਚਾਲੂ ਕਰਨੀ ਚਾਹੀਦੀ ਹੈ ਤਾਂ ਸਭ ਕੁਝ ਠੀਕ ਹੋ ਜਾਏਗਾ, ਠੀਕ ਹੈ।
ਸਭ ਸਹੀ ਗੱਲ।
ਤੇ ਆ ਜਿਹੜੀ ਅੱਜ ਬੋਡੀ ਮਿਲੀ ਹੈ, ਕੀ ਲੱਗਦਾ ਕੋਈ ਵਾਰਦਾਤ ਹੋਈ ਹੈ, ਬੰਦੇ ਨਾਲ ਹਾਦਸਾ ਹੋਇਆ,
ਇਹ ਤੇ ਜਿਹਦੇ ਨਾਲ ਹੋਇਆ
ਇਹ ਤੇ ਸਰ
ਆਪੇ ਡਿੱਗ ਗਿਆ ਜਾਂ?
ਉਹਨੂੰ ਪਤਾ।
ਪਰਮਾਤਮਾ ਜਾਣਦਾ ਕੀ ਹੋਇਆ ਕੀ ਨਹੀਂ, ਕਿਉਂਕਿ ਲਾਸ਼ ਮੁੱਦੀ ਪਈ ਹੈ, ਇੰਨਾ ਵੀ ਨਹੀਂ ਪਤਾ ਲੇਡੀਜ਼ ਹੈ ਕਿ ਜੈਂਟਸ ਆ, ਠੀਕ ਹੈ। ਇਹ ਤੇ ਹੁਣ ਵਾ- ਕਾਰਵਾਈ ਕਰਨਗੇ ਤੇ ਫੇਰ ਹੀ ਪਤਾ ਲੱਗੇਗਾ ਕਿਹੜੀ ਲੇਡੀਜ਼ ਹੈ ਜਾਂ ਜੈਂਟਸ।
ਸਿਕਿਉਰਿਟੀ ਚਾਹੀਦੀ ਇੱਥੇ, ਨਾਈਟ ਸਿਕਿਉਰਿਟੀ ਚਾਹੀਦੀ ਹੈ।
ਇੱਥੇ ਇਹ ਹੈ ਕਿ ਸਭ ਸਫਾ ਸਾਫ ਸਫਾਈ ਹੋ ਜਾਏ, ਸਭ ਕੁਝ ਠੀਕ ਆ।
ਠੀਕ ਹੈ।
ਹਾਂਜੀ ਸਰ।
ਇੱਕ ਡੈੱਡ ਬੋਡੀ ਗੰਦੇ ਨਾਲੇ ਦੇ ਵਿੱਚ ਪਾਈ ਗਈ ਆ, ਕੀ ਕਰ ਰਹੀ ਹੈ ਸਰ?
ਕਿਉਂਕਿ ਅੱਜ ਇਨਫੋਰਮੇਸ਼ਨ ਮਿਲੀ ਸੁਬਾਹ, ਅਸੀਂ ਮੌਕੇ ਤੇ ਆਏ ਆ। ਉਹ ਆ ਕੇ ਮੌਕਾ ਦੇਖਿਆ, ਰੇਲਵੇ ਲਾਈਨਾਂ ਦੇ ਪੁਲ ਦੇ ਥੱਲੇ ਪਈ ਆ ਬੋਡੀ। ਬਾਕੀ ਉਹਨਾਂ ਨੋਟ ਕਰਾਤਾ ਜੋ ਵੀ ਕਰ।
ਸਰ, ਬੋਡੀ ਦੀ ਕੋਈ ਪਛਾਣ ਹੋ ਪਾਈ ਕਿ ਕੌਣ ਹੈ ਕੌਣ ਨਹੀਂ?
ਅਜੇ ਉਹ ਪਈ, ਆਪੇ ਆ ਕੇ ਰੇਲਵੇ ਵਾਲੇ ਜੋ ਵੀ ਹੈਗੇ ਉਹਨਾਂ ਕੀਤਾ, ਸਾਰੇ ਅਫਸਰਾਂ ਦੇ ਧਿਆਨ ਚ ਲਿਆਤਾ। ਜੋ ਲੀਗਲ ਐਕਸ਼ਨ ਹੋਇਆ ਲਿਆ ਜਾਏਗਾ, ਜਿਹਦਾ ਬਣਦਾ ਹੋਏਗਾ।
ਠੀਕ ਹੈ। ਠੀਕ।